ਦੇਸ਼ ਦੇ ਸਭ ਤੋਂ ਵੱਡੇ bank state bank of India S B I ਨੇ ਆਪਣੀ multi option deposit M O D scheme ਦੇ ਨਿਯਮਾਂ ਵਿੱਚ ਬਦਲਾਅ ਕੀਤਾ ਹੈ। ਹੁਣ ਇਸ ਸਕੀਮ ਦਾ ਲਾਭ ਲੈਣ ਲਈ ਗਾਹਕਾਂ ਨੂੰ ਆਪਣੇ ਬਚਤ ਖਾਤੇ ਵਿੱਚ ਘੱਟੋ-ਘੱਟ ਪੰਜਾਹ ਹਜ਼ਾਰ ਰੁਪਏ ਦਾ ਬਕਾਇਆ ਰੱਖਣਾ ਹੋਵੇਗਾ। ਪਹਿਲਾਂ ਇਹ ਸੀਮਾ ਪੈਂਤੀ ਹਜ਼ਾਰ ਰੁਪਏ ਸੀ, ਜਿਸ ਦਾ ਮਤਲਬ ਹੈ ਕਿ ਹੁਣ ਗਾਹਕਾਂ ਨੂੰ ਪਹਿਲਾਂ ਨਾਲੋਂ ਜ਼ਿਆਦਾ ਬਕਾਇਆ ਰੱਖਣਾ ਹੋਵੇਗਾ। ਇਹ ਬਦਲਾਅ ਛੋਟੇ ਅਤੇ ਦਰਮਿਆਨੇ ਬਕਾਏ ਵਾਲੇ ਗਾਹਕਾਂ ਲਈ ਚੁਣੌਤੀਪੂਰਨ ਹੋ ਸਕਦਾ ਹੈ, ਜਦੋਂ ਕਿ ਇਹ ਸਕੀਮ ਅਜੇ ਵੀ ਉੱਚ ਬਕਾਏ ਵਾਲੇ ਲੋਕਾਂ ਲਈ ਆਕਰਸ਼ਕ ਬਣੀ ਹੋਈ ਹੈ। ਜੇਕਰ ਬਚਤ ਖਾਤੇ ਵਿੱਚ ਪੰਜਾਹ ਹਜ਼ਾਰ ਰੁਪਏ ਤੋਂ ਵੱਧ ਬਕਾਇਆ ਹੈ, ਤਾਂ ਵਾਧੂ ਰਕਮ ਆਪਣੇ ਆਪ ਹੀ ਇੱਕ ਫਿਕਸਡ ਡਿਪਾਜ਼ਿਟ ਐਫ ਡੀ ਵਿੱਚ ਬਦਲ ਜਾਂਦੀ ਹੈ। ਇਹ ਰਕਮ ਹਜ਼ਾਰ ਦੀਆਂ ਇਕਾਈਆਂ ਵਿੱਚ ਐਫ ਡੀ ਵਿੱਚ ਟ੍ਰਾਂਸਫਰ ਕੀਤੀ ਜਾਂਦੀ ਹੈ। ਗਾਹਕਾਂ ਨੂੰ ਇਸ ਤੇ ਉਹੀ ਵਿਆਜ ਦਰ ਮਿਲਦੀ ਹੈ ਜੋ ਆਮ ਐਫ ਡੀ ਤੇ ਲਾਗੂ ਹੁੰਦੀ ਹੈ, ਜੋ ਕਿ ਬਚਤ ਖਾਤੇ ਦੇ ਵਿਆਜ ਨਾਲੋਂ ਵੱਧ ਹੈ। ਜੇਕਰ ਲੋੜ ਹੋਵੇ ਤਾਂ ਬੈਂਕ ਆਪਣੇ ਆਪ ਐਮਓਡੀ ਤੋਂ ਪੈਸੇ ਕਢਵਾ ਲੈਂਦਾ ਹੈ ਅਤੇ ਇਸ ਨੂੰ ਬਚਤ ਖਾਤੇ ਵਿੱਚ ਟ੍ਰਾਂਸਫਰ ਕਰ ਦਿੰਦਾ ਹੈ। ਇਸ ਸਕੀਮ ਵਿੱਚ ਸੀਨੀਅਰ ਨਾਗਰਿਕਾਂ ਨੂੰ ਵਾਧੂ ਵਿਆਜ ਦਾ ਲਾਭ ਮਿਲਦਾ ਹੈ। ਜਿਨ੍ਹਾਂ ਗਾਹਕਾਂ ਦੇ ਖਾਤੇ ਵਿੱਚ ਪੈਂਤੀ ਹਜ਼ਾਰ ਤੋਂ ਪੰਜਾਹ ਹਜ਼ਾਰ ਰੁਪਏ ਤੱਕ ਦਾ ਬਕਾਇਆ ਸੀ, ਉਹ ਹੁਣ ਐਮਓਡੀ ਸਕੀਮ ਦਾ ਲਾਭ ਨਹੀਂ ਲੈ ਸਕਣਗੇ। ਇਹ ਸਕੀਮ ਅਜੇ ਵੀ ਉੱਚੇ ਬਕਾਇਆ ਵਾਲੇ ਗਾਹਕਾਂ ਲਈ ਬਹੁਤ ਫਾਇਦੇਮੰਦ ਹੈ, ਕਿਉਂਕਿ ਇਹ ਬਚਤ ਖਾਤੇ ਦੀ ਸੌਖ ਅਤੇ ਐਫ ਡੀ ਦੀ ਵਾਪਸੀ ਦੋਵਾਂ ਦੀ ਪੇਸ਼ਕਸ਼ ਕਰਦੀ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਐਸ ਬੀ ਆਈ ਦਾ ਇਹ ਕਦਮ ਇਸ ਦੀ ਜਮ੍ਹਾਂ ਲਾਗਤ ਪ੍ਰਬੰਧਨ ਰਣਨੀਤੀ ਦਾ ਹਿੱਸਾ ਹੈ। ਛੋਟੇ ਬਕਾਏ ਨੂੰ ਐਫ ਡੀ ਵਿੱਚ ਬਦਲਣ ਤੋਂ ਰੋਕਣ ਲਈ ਸੀਮਾ ਵਧਾ ਦਿੱਤੀ ਗਈ ਹੈ। ਇਸ ਨਾਲ ਛੋਟੇ ਗਾਹਕਾਂ ਨੂੰ ਨੁਕਸਾਨ ਹੋ ਸਕਦਾ ਹੈ, ਪਰ ਵੱਡਾ ਖਾਤਾ ਧਾਰਕਾਂ ਨੂੰ ਇਹ ਸਕੀਮ ਹੋਰ ਵੀ ਆਕਰਸ਼ਕ ਲੱਗੇਗੀ। ਜੇਕਰ ਤੁਸੀਂ ਇਸ ਸਕੀਮ ਦਾ ਲਾਭ ਉਠਾਉਣਾ ਚਾਹੁੰਦੇ ਹੋ, ਤਾਂ ਆਪਣੇ ਖਾਤੇ ਵਿੱਚ ਉੱਚ ਬਕਾਇਆ ਬਣਾਈ ਰੱਖਣ ਦੀ ਯੋਜਨਾ ਬਣਾਓ ਅਤੇ ਨਿਵੇਸ਼ ਕਰਨ ਤੋਂ ਪਹਿਲਾਂ ਆਪਣੇ ਵਿੱਤੀ ਸਲਾਹਕਾਰ ਨਾਲ ਸਲਾਹ ਕਰੋ।